ਪਿਆਰ ਵਾਲਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। sikh sewa society punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ ਬੇਨਤੀ ਕਰਦੇ ਹਾਂ ਜੀ ਬਦਿਆਲਾ ਮੌੜ ਨਾਭਾ ਦੇ ਵਿੱਚੋਂ, ਕਿਉਂਕਿ ਬਦਿਆਲਾ ਮੌੜ ਨਾਭਾ ਦੇ ਵਿੱਚ ਸਾਡੇ ਕੋਲੇ ਵੱਖਰੋ ਵੱਖਰੀਆਂ ਜਿਹੜੀਆਂ ਕਲਾਸਾਂ ਲੱਗਦੀਆਂ ਨੇ, ਕੰਪਿਊਟਰ ਕਲਾਸਾਂ। ਕੰਪਿਊਟਰ ਦੀ ਸੇਵਾ ਵੀ ਵੀਰ ਸੁਖਦੇਵ ਸਿੰਘ ਸੰਧੂ ਸਾਹਿਬ ਟੋਰਾਂਟੋ, ਉਹਨਾਂ ਦੇ ਪਰਿਵਾਰ ਵੱਲੋਂ, ਵਿਰਕ ਫੈਮਿਲੀ ਵੱਲੋਂ ਕੀਤੀ ਗਈ ਸੀ ਸਮੇਂ-ਸਮੇਂ 'ਤੇ, ਕਿਉਂਕਿ ਇਹ ਪੂਅਰ ਪਰਿਵਾਰਾਂ ਦੇ ਬੱਚੇ ਆ, ਬਿਲਕੁਲ ਲੋੜਵੰਦ ਆ, ਜਿਹੜੇ ਸਾਡੇ ਕੋਲ ਫ੍ਰੀ ਆਫ ਕੋਸਟ ਪੜ੍ਹਦੇ ਆ। ਇਹ ਤਕਰੀਬਨ ਡੇਢ ਸੌ ਤੋਂ ਪਲੱਸ ਬੱਚਾ ਜੀ ਸਾਡੇ ਕੋਲੇ, ਜਿਨ੍ਹਾਂ ਨੂੰ, ਕਿਉਂਕਿ ਹੁਣ ਆਪਾਂ ਦੇਖਦੇ ਹਾਂ ਅੱਜ ਇੱਕ ਦਸੰਬਰ ਹੋ ਗਿਆ, ਕੜਾਕੇ ਦੀ ਜਿਹੜੀ ਠੰਡ ਸ਼ੁਰੂ ਹੋ ਗਈ ਹੈ ਸੁੱਕੀ ਪੰਜਾਬ ਦੇ ਵਿੱਚ। ਇਹ ਬੱਚਿਆਂ ਦੇ ਲਈ ਬੇਨਤੀ ਹੈ ਵੀ ਸਾਨੂੰ ਇਹਨਾਂ ਬੱਚਿਆਂ ਦੇ ਲਈ ਬੂਟ, ਕੋਟੀਆਂ ਅਤੇ ਜਰਾਬਾਂ ਤਕਰੀਬਨ ਚਾਹੀਦੀਆਂ ਨੇ, ਤਾਂ ਕਿ ਬੱਚਿਆਂ ਅਤੇ ਬਜ਼ੁਰਗਾਂ ਨੂੰ ਠੰਡ ਤੋਂ ਬਚਾਇਆ ਜਾ ਸਕੇ। ਵੱਖਰੋ ਵੱਖਰੀਆਂ ਕਲਾਸਾਂ ਜਿਹੜੀਆਂ ਲੱਗਦੀਆਂ ਨੇ, ਕੁਛ ਬੱਚੇ ਵੱਡੇ ਜਿਹੜੇ ਕੋਠੇ 'ਤੇ ਲਾਉਂਦੇ ਆ, ਕੁਛ ਕੰਪਿਊਟਰ ਕਲਾਸ ਲਾਉਂਦੇ ਆ, ਉਦੋਂ ਬਾਅਦ ਗੱਤਕੇ ਦੀ ਕਲਾਸ ਲੱਗਣੀ ਆ, ਗੁਰਬਾਣੀ ਦੀ ਲੱਗਣੀ ਆ। ਇਹ ਸਾਰੇ ਬੱਚਿਆਂ ਦੇ ਲਈ ਸਾਨੂੰ ਬੂਟ, ਕੋਟੀਆਂ ਅਤੇ ਜਰਾਬਾਂ ਚਾਹੀਦੀਆਂ ਜੀ। ਤਕਰੀਬਨ ਡੇਢ ਲੱਖ ਰੁਪਈਏ ਦਾ ਪ੍ਰੋਜੈਕਟ ਹੈ ਘੱਟੋ ਘੱਟ। ਅਤੇ ਉਸ ਤੋਂ ਬਾਅਦ ਇਸ ਜਗ੍ਹਾ 'ਤੇ ਬੱਚੇ ਆਈ ਜਾਂਦੇ, ਗੱਤਕੇ ਦੀ ਕਲਾਸ ਲੱਗਣੀ ਹੈ। ਡੇਢ ਸੌ ਤੋਂ ਪਲੱਸ ਬੱਚਾ ਜਿਹੜਾ ਸਾਡੇ ਕੋਲ ਇਸ ਟਾਈਮ ਫ੍ਰੀ ਆਫ ਕੋਸਟ ਪੜ੍ਹ ਰਿਹਾ। ਸਰਦੀ ਆ ਗਈ ਹੈ ਜੀ, ਇਸ ਕਰਕੇ ਬੱਚਿਆਂ ਦੇ ਲਈ ਬੂਟ, ਕੋਟੀਆਂ ਅਤੇ ਜਰਾਬਾਂ ਦੀ ਸਖਤ ਲੋੜ ਹੈ। ਜਿੰਨਾ ਵੀ ਗੁਰੂ ਪਿਆਰਿਆਂ ਤੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ, ਜ਼ਰੂਰ ਸਹਿਯੋਗ ਕਰਿਓ। sikh sewa society punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।